ਦੱਸੋ, ਜਿਹੜਾ ਸਰਕਾਰ ਤੁਹਾਡੇ ਦੁਆਰ ਵਾਲਾ ਕੈਂਪ ਹੈ।
ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੈਂਪ ਲਗਾ ਰਹੇ ਹੈਗੇ। ਅ, ਇਹ ਚੌਥਾ ਕੈਂਪ ਹੈਗਾ ਤੇ ਪਿੰਡ ਤੇ ਤਿੰਨ ਚਾਰ ਆਲੇ ਦੁਆਲੇ ਵਾਲੇ ਪਿੰਡਾਂ ਤੋਂ ਨਾਲ ਅਸੀਂ ਕੈਂਪ ਲਗਾਉਂਦੇ ਹੈਗੇ। ਇਸ ਵਿੱਚ ਸੇਵਾ ਕੇਂਦਰ ਦੀ ਵੀ ਸਰਵਿਸਿਜ਼ ਅਸੀਂ ਦਿੰਦੇ ਹੈਗੇ, ਸਾਰੇ ਸੇਵਾ ਕੇਂਦਰ ਦੇ ਮੁਲਾਜ਼ਮ ਬੈਠੇ ਹੈਗੇ ਤੇ ਇੰਡੀਵਿਜੂਅਲ ਦਰਖਾਸਤ ਵੀ ਅਸੀਂ ਸੁਣਦੇ ਹੈਗੇ ਤੇ ਕਮਿਊਨਿਟੀ ਦੀ ਦਰਖਾਸਤ ਵੀ ਕਿ ਪਿੰਡ ਪੱਧਰ ਤੇ ਜਿਹੜੇ ਕੰਮ ਕੀਤੇ ਜਾਣੇ ਹੈਗੇ। ਮੇਨ ਸਮੱਸਿਆ ਪੀਣ ਵਾਲੇ ਪਾਣੀ ਤੇ ਪਾਣੀ ਦੀ ਨਿਕਾਸ ਦੀ ਹੈ। ਅਸੀਂ ਪੂਰੇ ਜ਼ਿਲ੍ਹੇ ਵਿੱਚ ਹੀ ਕਰ ਰਹੇ ਹੈਗੇ ਕਿਉਂਕਿ ਅਭੀ ਮੌਨਸੂਨ ਦਾ ਸੀਜ਼ਨ ਆ ਰਿਹਾ ਹੈਗਾ ਤੇ ਪਾਣੀ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਹੈ।
ਅੱਛਾ,
ਸਾਰੇ ਜ਼ਿਲ੍ਹੇ ਦੇ ਪੌਂਡਸ ਨੂੰ ਅਸੀਂ ਕਲੀਨ ਕਰਵਾ ਕੇ ਡੀਸਿਲਟਿੰਗ ਕਰਾ ਰਹੇ ਹੈਗੇ ਤੇ ਸਾਥ ਹੀ ਸਾਥ ਅਸੀਂ ਉਸ ਵਿੱਚ ਡਕਵੀਡ ਵੀ ਡਲਵਾ ਰਹੇ ਹੈਗੇ ਤਾਂ ਕਿ ਉਸ ਵਿੱਚ ਬਦਬੂ ਕੀ ਸਮੱਸਿਆ ਨਾ ਆਏ।
ਕਿੱਥੇ ਹੈ, ਕਿਹੜੇ ਥਾਂ? ਲੈ ਆਵਾਂਗੇ ਲੈ ਮੈਂ ਪੜ੍ਹਨੇ ਲੈ
ਤੇ ਜਿਹੜੇ ਵੀ ਕੰਮ ਅੱਜ ਆ ਸਾਹਮਣੇ ਆ ਰਹੇ ਹੈਗੇ, ਅਸੀਂ ਉਸ ਨੂੰ ਵੀਕਲੀ ਪੱਧਰ ਤੇ ਰਿਵਿਊ ਕਰਕੇ ਬਿਲਕੁਲ ਕੋਸ਼ਿਸ਼ ਕਰਾਂਗੇ ਕਿ ਦੋ ਤਿੰਨ ਸਪਤਾਹ ਕੇ ਅੰਦਰ ਅੰਦਰ ਸਾਰੇ ਕੰਮ ਸਿਰੇ ਤੇ ਚੜ੍ਹਨ।
ਲਿਆ ਦਿਆਂਗੇ,
ਇਹ ਕੈਂਪ ਹੋਰ ਵੀ ਲੱਗਣਗੇ ਪਿੰਡਾਂ 'ਚ?
ਜੀ ਜੀ ਪੂਰੇ ਸਾਰੇ ਪਿੰਡਾਂ ਨੂੰ ਅਸੀਂ ਕਵਰ ਕਰਨਾ ਹੈਗਾ।
ਕਿਹੜੇ ਪਿੰਡ ਦੇ ਆ?
ਹਰ ਇੱਕ ਸਪਤਾਹ ਵਿੱਚ ਦੋ ਕੈਂਪ ਅਸੀਂ ਲਗਾ ਰਹੇ ਹੈਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਦੋ ਤਿੰਨ ਮਹੀਨਾ ਵਿੱਚ ਪੂਰੇ ਫਰੀਦਕੋਟ ਕੇ ਇੱਕ ਸੌ ਸੱਤਰ ਕੇ ਕਰੀਬ ਪਿੰਡ ਹੈਗੇ, ਸਾਰੇ ਸਾਰੇ ਨੂੰ ਅਸੀਂ ਕਵਰ ਕਰਨਾ ਹੈ।
ਵਿਆਹ ਕਿੱਥੇ ਆ? ਕਮਾਲੂ ਕਮਾਲੂ ਲਿਆ ਦਿਆਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਰੀਦਕੋਟ ਜ਼ਿਲ੍ਹੇ ਦੇ?
ਹੈਂ,
ਆ ਲੋਕੀ ਅ, ਸਰਕਾਰ ਦੇ ਨਾਲ ਰਹਿ ਕੇ ਮਿਲ ਕੇ ਕੰਮ ਕਰਨ, ਕਿਉਂਕਿ ਇਹ ਕੰਮ ਦੋਨੋਂ ਦੋਨੋਂ ਪੱਖੋਂ ਹੁੰਦਾ ਹੈਗਾ। ਸਰਕਾਰ ਵੀ ਆਪਣਾ ਕੰਮ ਕਰਦੀ ਹੈਗੀ ਤੇ ਲੋਕਾਂ ਦਾ ਵੀ ਸਮ- ਅ, ਲੋਕਾਂ ਦੀ ਵੀ ਸਹੂਲਤ ਜਾਂਦੀ ਹੈ।
ਨਹੀਂ, ਬਹੁਤ ਸਾਰੇ ਲੋਕਾਂ ਨੂੰ ਨਾ ਪਤਾ ਹੀ ਨਹੀਂ ਸਰਕਾਰ ਤੁਹਾਡੇ ਦੁਆਰ ਕੀ ਹੁੰਦਾ। ਜਿਵੇਂ ਦੱਸਿਆ ਨਾ ਸਪੀਕਰ ਸਾਹਿਬ ਨੇ ਵੀ ਇੱਕ ਸੌ ਸੰਤਾਲੀ ਬੰਦਿਆਂ ਦੇ ਕੰਮ ਹੋਏ ਨੇ, ਚਾਰ ਪਿੰਡਾਂ ਦੇ ਵਿੱਚ ਤਾਂ ਚਾਹੀਦਾ ਹਜ਼ਾਰ ਤੋਂ ਵੀ ਟੱਪ ਜਾਂਦੇ।
ਕਾਫੀ ਸਾਰੇ ਪਿੰਡਾਂ ਦੇ ਕੰਮ, ਤੁਸੀਂ ਯਾਦ ਕਰੋਗੇ ਇਲੈਕਸ਼ਨ ਦੇ ਪਹਿਲੇ ਵੀ ਅਸੀਂ ਕੈਂਪਸ ਲਗਾਏ ਸੀਗੇ ਤੇ ਬਹੁਤ ਸਾਰੇ ਕੰਮ ਉਸ ਉਸ ਵੇਲੇ ਵੀ ਹੋਏ ਸੀਗੇ। ਤੇ ਇਹ ਕੈਂਪਸ ਦਾ ਸਿਲਸਿਲਾ ਕੋਈ ਨਇਆ ਨਹੀਂ ਹੈ, ਬਹੁਤ ਪਹਿਲੇ ਤੋਂ ਚੱਲ ਰਿਹਾ ਹੈਗਾ। ਇਲੈਕਸ਼ਨ ਦੇ ਪਹਿਲੇ ਵੀ ਹੋਇਆ ਸੀਗਾ ਪੂਰੇ ਫਰੀਦਕੋਟ ਮੇ, ਪੂਰੇ ਪੰਜਾਬ ਮੇ।
ਡਿਊਟੀ ਤੇ ਚੌਂਕੀਦਾਰਾਂ ਦੀ ਤਾਂ ਜ਼ਰੂਰ ਲਾਉਣੀ। ਕਿੰਨੇ ਜਾਣੀਆਂ ਇੱਥੇ?
ਹੋ ਸਕਦਾ ਇਸ ਕਰਕੇ ਨਹੀਂ ਹੋ, ਬਟ ਅਦਰਵਾਈਜ਼ ਵੀ ਜਿਹੜੇ ਲੋਕ ਨਹੀਂ ਆਏ, ਹੋ ਸਕਦਾ ਹੈ ਬਿਜਾਈ ਦਾ ਮੌਸਮ ਹੈ।
ਕਿੰਨੀਆਂ ਜਾਣੀਆਂ ਅੱਜ?
ਪਰ ਲੋਕਾਂ ਨੂੰ ਫਾਇਦਾ ਮਿਲ ਰਿਹਾ ਇਹਦਾ।
ਹੁਣ ਛੇ ਆਈਆਂ ਹੋਈਆਂ ਇੱਥੇ? ਛੇ ਜਾਣੀਆਂ ਹੋਈਆਂ। ਅੱਛਾ,
ਸਰਕਾਰ ਤੁਹਾਡੇ ਦੁਆਰ ਵਾਲੇ ਪ੍ਰੋਗਰਾਮ ਬਾਰੇ।
ਇਹ ਤਾਂ ਤੁਸੀਂ ਦੱਸੋ। ਸਰਕਾਰ ਬਿਲਕੁਲ ਤੁਹਾਡੇ ਦੁਆਰ ਹੈ। ਸਰਕਾਰ ਘਰ ਘਰ ਜਾ ਕੇ, ਲੋਕਾਂ ਦੇ ਕੋਲ ਜਾ ਕੇ, ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਹਰੇਕ ਜ਼ਿਲ੍ਹੇ ਵਿੱਚ ਕੈਂਪ ਲੱਗ ਰਹੇ ਔਰ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਚੌਥਾ ਕੈਂਪ ਹੈ। ਹਲਕਾ ਕੋਟਕਪੂਰਾ ਦਾ ਇਹ ਪਹਿਲਾ ਕੈਂਪ ਹੈ। ਇੱਥੇ ਅੱਜ ਇੱਕ ਸੌ ਸੰਤਾਲੀ ਜਿਹੜੀਆਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ। ਚਾਰ ਪਿੰਡਾਂ ਤੋਂ ਇੱਥੇ ਅ, ਦਰਖਾਸਤੀ ਆਏ ਸੀ, ਸਾਡੇ ਮੈਨੂੰ ਬਣਾਉਣ ਵਾਲੇ ਲੋਕ ਆਏ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇਹਦੇ ਵਿੱਚ ਖਾਰਾ, ਵਾੜਾ ਦਰਾਕਾ, ਠਾੜਾ ਤੇ ਮੌੜ, ਅ, ਇਹਨਾਂ ਚਾਰਾਂ ਪਿੰਡਾਂ ਦੀ ਜਿਹੜੀਆਂ ਅ, ਸੁਣੀਆਂ ਗਈਆਂ। ਖਾਰੇ ਪਿੰਡ ਦੀ ਜਿਹੜੀ ਆ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਜਲਦੀ ਨਿਪਟਾਰਾ ਕਰਨ ਬਾਰੇ ਵਿਚਾਰ ਵਟਾਂਦਰਾ ਹੋਇਆ। ਪਾਣੀ ਦੀ ਨਿਕਾਸੀ ਦਾ ਪ੍ਰੋਬਲਮ ਆ, ਜਿਹੜੀ ਸੜਕ ਦੀ ਕ੍ਰਾਸਿੰਗ ਕਰਾਉਣੀ ਆ, ਉਹਦੇ ਬਾਰੇ ਜਿਹੜੀ ਡਿਸਕਸ਼ਨ ਹੋਈ। ਠਾੜੇ ਪਿੰਡ ਸਕੂਲ ਦੇ ਵਿੱਚ ਜਿਹੜੀ ਫਰਸ਼ ਵਗੈਰਾ ਲਾਉਣ ਦਾ ਹੈਗਾ, ਹੋਰ ਸਫਾਈ ਕਰਨ ਦਾ ਹੈਗਾ, ਸੋ ਉਹ ਸਾਰੀਆਂ ਇਸ ਤਰ੍ਹਾਂ ਦੀਆਂ ਕਾਫੀ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਗਿਆ। ਬਾਕੀ ਹੋਰ ਪਿੰਡਾਂ ਤੋਂ ਵੀ ਆ ਗਏ ਸੀ, ਜਿਵੇਂ ਕੋਠੇ ਥੇ ਹੈ, ਉੱਥੇ ਜਿਹੜਾ ਆਰ ਓ ਆ ਉਹ ਪਿਛਲੇ ਛੇ ਸੱਤ ਸਾਲ ਤੋਂ ਬੰਦ ਪਿਆ, ਉਹਨੂੰ ਰਿਪੇਅਰ ਕਰਨ ਵਾਸਤੇ ਤਾਂ ਚਲੇ ਗਏ ਸੀ, ਲੇਕਿਨ ਉਹ ਹੈ ਛੱਪੜ ਤੇ, ਉਹਨੂੰ ਹੋਰ ਜਗ੍ਹਾ ਲਾਉਣ ਵਾਸਤੇ ਵੀ ਮੈਂ ਡੀ ਸਾਹਿਬ ਨੂੰ ਕਿਹਾ ਔਰ ਇਹਨਾਂ ਨੇ ਇੰਸਟਰਕਸ਼ਨਾਂ ਦੇ ਦਿੱਤੀਆਂ, ਉਹਨੂੰ ਹੋਰ ਜਗ੍ਹਾ ਰਿਪੇਅਰ ਕਰਾ ਕੇ ਹੋਰ ਜਗ੍ਹਾ ਲਾਇਆ ਜਾਏਗਾ। ਇਸੇ ਤਰੀਕੇ ਨਾਲ ਹਰੀਨੋ ਦੇ ਵਿੱਚ ਵੀ ਜਿਹੜਾ ਆਰ ਓ ਹੈ ਉਹ ਬਹੁਤ ਪੁਰਾਣਾ ਜਿਹੜਾ ਉਹ ਖਰਾਬ ਹੋਇਆ ਪਿਆ ਸੀ, ਉਹ ਠੀਕ ਹੋ ਗਿਆ, ਉਹ ਉਹਦੀ ਪ੍ਰੋਪਰਲੀ ਰਿਪੇਅਰ ਕਰਕੇ ਉਹਨੂੰ ਚਲਾਤਾ, ਉਹਦੀ ਰਿਪੋਰਟ ਲਈ ਗਈ ਹੈ। ਉਹ ਲੱਗੇ ਹੋਏ ਆ। ਸਾਨੂੰ ਤਾਂ ਦੁਆਰਿਆਣਾ ਰੋਡ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ, ਠੇਕੇਦਾਰ ਦੀ ਕੁਛ ਜਿਹੜੀ ਪੇਮੈਂਟ ਹੈ ਉਹ ਰੁਕੀ ਹੋਈ ਸੀ, ਜਿਹੜਾ ਛੇ ਕਰੋੜ ਦੇ ਕੰਮ ਪਿੱਛੇ ਅਸੀਂ ਸਟਾਰਟ ਕਰਾਏ ਸੀ, ਉਹ ਵੀ ਅੱਜ ਪੇਮੈਂਟ ਪਹੁੰਚ ਗਈ ਆ।
ਨੇ ਕੋਟਕਪੂਰੇ ਸ਼ਹਿਰ 'ਚ ਨਾ ਪਾਣੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਜੀ।
ਦੇਖੋ, ਇਹਦੇ ਵਾਸਤੇ ਇੱਕ ਕੰਪਰੀਹੈਂਸਿਵ ਜਿਹੜਾ ਵੱਡਾ ਪਲਾਨ ਬਣਾਉਣਾ ਪੈਣਾ, ਅਸੀਂ ਉਹਦੇ ਪਿੱਛੇ ਲੱਗੇ ਹੋਏ ਆ। ਪਾਣੀ ਨਿਕਾਸੀ ਜਦੋਂ ਬਾਰਿਸ਼ ਇੱਕਦਮ ਹੋ ਜਾਂਦੀ ਹੈ ਨਾ, ਉਦੋਂ ਵਾਟਰ ਲੌਗਿੰਗ ਥੋੜੀ ਜ਼ਿਆਦਾ, ਸੋ ਇਹਦੀ ਜਿਹੜੀ ਡਰੇਨ ਹੈ, ਜਿਹੜੀ ਵੱਡੀ ਡਰੇਨ ਮੇਨ ਹੈ ਜਿਹੜੀ, ਉਹਦੀ ਕਪੈਸਿਟੀ ਵਧਾਉਣ ਦੀ ਲੋੜ ਹੈ। ਉਹਦੇ ਬਾਰੇ ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਉੱਥੇ ਮੋਟਰ ਹੁਣ ਇੱਕ ਹੀ ਚੱਲ ਸਕਦੀ ਹੈ। ਜੇ ਅਸੀਂ ਦੋ ਮੋਟਰਾਂ ਲਾਈਏ ਤਾਂ ਜਲਦੀ ਪਾਣੀ ਹੋ ਜਾਏਗਾ, ਲੇਕਿਨ ਫਿਰ ਉਹ ਜਿਹੜੀ ਵੱਡੀ ਡਰੇਨ ਉਹ ਟੁੱਟ ਜਾਂਦੀ ਹੈ। ਸੋ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਜਿਹੜਾ ਅਸੀਂ ਪਲਾਨ ਬਣਾ ਰਹੇ ਹਾਂ ਤਾਂ ਕਿ ਉਹਦੇ ਵੱਡੀ ਪਾਈਪਲਾਈਨ ਪੈ ਜਾਏ, ਉਹਦੇ ਬਦਬੂ ਦੀ ਸਮੱਸਿਆ ਵੀ ਠੀਕ ਹੋ ਜਾਏਗੀ। ਸੋ ਸ਼ਹਿਰ ਦੀ ਜਿਹੜੀ ਸਮੱਸਿਆ, ਮੈਂ ਇਸੇ ਕਰਕੇ ਆਇਆ, ਮੈਂ ਤਾਂ ਚੰਡੀਗੜ੍ਹ ਬੈਠਾ ਸੀ, ਮੈਂ ਜਦੋਂ ਰਾਤ ਮੈਨੂੰ ਫੋਟੋਆਂ ਭੇਜੀਆਂ, ਸ਼ਾਇਦ ਤੁਸੀਂ ਭੇਜੀਆਂ ਸੀਗੀਆਂ, ਸੋ ਮੈਂ ਇਸੇ ਕਰਕੇ ਅੱਜ ਇੱਥੇ ਆਇਆ ਸੀਗਾ ਤੇ ਉਹ ਮੈਂ ਡੀ ਸਾਹਿਬ ਨਾਲ ਡਿਸਕਸ ਕਰ ਲਿਆ, ਸੋ ਇਹਦਾ ਹੱਲ ਕਰਵਾਵਾਂਗੇ। ਹਾਂ, ਜਿਹੜਾ ਛੱਪੜ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਛੱਪੜ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਅਸੀਂ ਛਡਵਾਉਣੇ ਆ, ਕੋਈ ਵੀ ਉਹਦੀ ਸਿਫਾਰਸ਼ ਨਾ ਆਵੇ, ਮੈਨੂੰ ਕੋਈ ਵੋਟ ਪਾਉਂਦਾ ਪਾਵੇ, ਨਹੀਂ ਪਾਉਂਦਾ ਨਾ ਪਾਵੇ। ਜੇ ਅਸੀਂ ਛੱਪੜ ਹੀ ਭਰ ਲਿਆ ਤੇ ਘਰਾਂ 'ਚ ਜਾਣਾ ਪਾਣੀ, ਸਾਡੇ ਬਾਜ਼ਾਰਾਂ 'ਚ ਹੀ ਖੜੇਗਾ। ਸੋ ਛੱਪੜ ਨੂੰ ਸਫਾਈ ਕਰਾਵਾਂਗੇ।
ਕਿਹਨੇ ਕਰਾਇਆ ਕਬਜ਼ੇ ਉਹ?
ਉਹ ਹੁਣ ਜਿਹੜੇ ਮੇਰੀ ਥਾਂ ਤੇ ਪਹਿਲਾਂ ਬੈਠੇ ਹੋਣੇ ਉਹਨਾਂ ਨੇ ਕਰਾਏ ਹੋਣੇ, ਪਤਾ ਨਹੀਂ ਹੁਣ ਬਾਕੀ ਤੁਸੀਂ ਵੱਧ ਜਾਣਦੇ ਹੋ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।